ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Parakh News Channel ਤੇ ਮੈਂ ਹਾਂ ਦਿਲਪ੍ਰੀਤ ਸਿੰਘ। ਅੱਜ ਅਸੀਂ ਪਹੁੰਚੇ ਹਾਂ ਸ਼ਹੀਦ ਭਗਤ ਸਿੰਘ ਖਾਲਸਾ ਕਾਲਜ, ਜੋ ਕਿ ਕੁਰਾਲੀ ਦੇ ਨੇੜੇ ਪਡਿਆਲਾ ਪਿੰਡ ਦੇ ਵਿੱਚ ਹੈ, ਤੇ ਜਿੱਥੇ ਅੱਜ ਆਡੀਸ਼ਨ ਹੋ ਰਿਹਾ ਸੁਨੱਖੀ ਪੰਜਾਬਣ ਦਾ। ਜਿੱਥੇ ਤੁਸੀਂ ਮੇਰੇ ਪਿੱਛੇ ਦਾ ਵਿਊ ਦੇਖ ਸਕਦੇ ਹੋ, ਜਿਵੇਂ ਕੁੜੀਆਂ ਤਿਆਰੀ ਕਰ ਰਹੀਆਂ ਨੇ, ਉਹਨਾਂ ਦੀ ਤਿਆਰੀ ਹੋ ਰਹੀ ਹੈ ਸੁਨੱਖੀ ਪੰਜਾਬਣ ਦੇ ਲਈ।
ਬੀਤੇ ਦਿਨੀ ਕੁਰਾਲੀ ਦੇ ਨਾਲ ਲੱਗਦੇ ਪਿੰਡ ਪਡਿਆਲਾ ਦੇ ਸ਼ਹੀਦ ਭਗਤ ਸਿੰਘ ਖਾਲਸਾ ਗਰਲਜ਼ ਕਾਲਜ ਵਿੱਚ ਸੁਨੱਖੀ ਪੰਜਾਬਣ ਦੇ ਆਡੀਸ਼ਨ ਕਰਵਾਏ ਗਏ, ਜੋ ਹਰ ਸਾਲ ਦਿੱਲੀ ਦੇ ਵਿੱਚ ਕਰਵਾਏ ਜਾਂਦੇ ਹਨ, ਪਰ ਪਹਿਲੀ ਵਾਰ ਇਹ ਆਡੀਸ਼ਨ Punjab ਦੇ ਮੋਹਾਲੀ ਜ਼ਿਲ੍ਹੇ ਵਿੱਚ ਕਰਵਾਏ ਗਏ, ਜਿੱਥੇ ਵੱਧ ਚੜ੍ਹ ਕੇ ਕੁੜੀਆਂ ਨੇ ਭਾਗ ਲਿਆ ਤੇ ਬਹੁਤ ਸੋਹਣੀਆਂ ਸੁਨੱਖੀਆਂ ਮੁਟਿਆਰਾਂ ਇੱਥੇ ਆਡੀਸ਼ਨ ਦੇਣ ਦੇ ਲਈ ਆਈਆਂ, ਜਿਨ੍ਹਾਂ ਨੇ Punjabi ਕਲਚਰ ਨੂੰ ਆਪਣੇ ਇੱਕ ਪਹਿਰਾਵੇ ਰਾਹੀਂ ਪ੍ਰਦਰਸ਼ਿਤ ਕੀਤਾ। ਮੁਟਿਆਰਾਂ ਨੇ ਖਾਲਸਾ ਕਾਲਜ ਦੇ ਮਾਹੌਲ ਨੂੰ ਇੱਕ ਵੱਖਰੇ ਰੰਗ ਵਿੱਚ ਰੰਗਿਆ ਹੋਇਆ ਸੀ। ਹਰ ਇੱਕ ਮੁਟਿਆਰ ਇੱਕ ਤੋਂ ਵੱਧ ਇੱਕ ਜੱਚ ਕੇ ਆਈ ਹੋਈ ਸੀ। ਦੱਸਣਯੋਗ ਹੈ ਕਿ ਇਹ ਪ੍ਰੋਗਰਾਮ ਹਰ ਸਾਲ ਡਾਕਟਰ ਅਵਨੀਤ ਜੀ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਕਰਵਾਇਆ ਜਾਂਦਾ ਹੈ। ਉਹਨਾਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਿਆ ਕਿ ਇੱਥੇ ਆਡੀਸ਼ਨ ਹੋਣ ਤੋਂ ਬਾਅਦ ਸਿਲੈਕਟਡ ਕੁੜੀਆਂ ਨੂੰ ਦਿੱਲੀ ਦੇ ਗ੍ਰੈਂਡ ਫਿਨਾਲੇ ਵਿੱਚ ਲਿਜਾਇਆ ਜਾਵੇਗਾ। ਉਹਨਾਂ ਦੱਸਿਆ ਕਿ ਉਹਨਾਂ ਨੇ ਇਹ ਪ੍ਰੋਗਰਾਮ ਦੋ ਹਜ਼ਾਰ ਉੱਨੀ ਤੋਂ ਚੱਲਦਾ ਆ ਰਿਹਾ ਹੈ ਤੇ Punjabi ਕਲਚਰ ਤੇ Punjabi ਭਾਸ਼ਾ ਨੂੰ ਪ੍ਰਮੋਟ ਕਰਨਾ ਹੀ ਉਹਨਾਂ ਦਾ ਮੁੱਖ ਮਕਸਦ ਹੈ।
ਨਹੀਂ ਹੁੰਦਾ, ਕਿਉਂਕਿ khabar ਅੱਜ ਬਣੇਗੀ ਤਾਂ ਕੱਲ੍ਹ ਨੂੰ ਜਾ ਕੇ ਛਪੇਗੀ। ਇਹ ਅ, ਅ, ਮੈਂ ਕਹਿੰਦੀ ਹਾਂ ਕਿ ਸੀਰਤ ਔਰ ਸੂਰਤ ਦਾ ਮੁਕਾਬਲਾ ਜਿਹੜਾ ਆਪਾਂ ਦਿੱਲੀ ਕਰਦੇ ਸੀ, ਸੁਨੱਖੀ ਪੰਜਾਬਣ ਰਜਿਸਟਰਡ ਪ੍ਰੋਗਰਾਮ ਹੈ ਜੀ, ਔਰ ਦੋ ਹਜ਼ਾਰ ਉੱਨੀ ਚ ਇਹਦੀ ਸ਼ੁਰੂਆਤ ਮੇਰੇ ਮਾਤਾ ਜੀ ਨੇ ਕੀਤੀ ਔਰ ਮੈਂ ਖੁਦ ਬਹੁਤ ਸਾਰੇ ਸ਼ੋਜ਼ ਦੀ ਜੇਤੂ ਰਹਿ ਚੁੱਕੀ ਹਾਂ, ਲੇਕਿਨ ਮੈਨੂੰ ਨਾ ਅ, ਬਹੁਤ ਸਟਰਗਲ ਕਰਨਾ ਪਿਆ। ਇੱਕ ਸ਼ੋਅ 'ਚ ਕਿਤੇ ਜਾਣ ਵਾਸਤੇ ਸਟਰਗਲ ਕਰਨਾ ਪੈਂਦਾ ਹੈ ਔਰ ਉਹ ਸਟਰਗਲ 'ਚ ਪਰਿਵਾਰ ਦਾ ਬਹੁਤ ਵੱਡਾ ਰੋਲ ਹੁੰਦਾ ਹੈ। ਤੇ ਅੱਜ ਜ਼ਮਾਨਾ ਜਿਹੜਾ ਹੈ ਉਹ ਡਿਜੀਟਲ ਜ਼ਮਾਨਾ ਹੈ ਔਰ ਜੈਨਜ਼ੀਜ਼ ਦਾ ਜ਼ਮਾਨਾ ਹੈ ਜੋ ਕਹਿ ਲਈਏ, ਔਰ ਸੁਨੱਖੀ ਪੰਜਾਬਣ ਮਾਣ ਨਾਲ ਦਿੱਲੀ ਦੀ ਸ਼ਾਨ ਅੱਜ ਲੈ ਕੇ Punjab ਪਹੁੰਚਿਆ ਜੀ। ਮੋਹਾਲੀ ਸ਼ਹੀਦ ਭਗਤ ਸਿੰਘ ਕਾਲਜ ਫਾਰ ਵੂਮਨ ਕੁਰਾਲੀ ਇੱਥੇ ਪਹੁੰਚੇ ਹਾਂ ਔਰ ਇੱਥੇ ਬਹੁਤ ਹੀ ਵਧੀਆ ਟੈਲੈਂਟ ਵੇਖਣ ਨੂੰ ਮਿਲਿਆ। ਮੈਨੂੰ ਅ, ਲੱਗਦਾ ਹੈ ਕਿ ਦਿੱਲੀ ਔਰ Punjab ਦਾ ਜਿਹੜਾ ਮੁਕਾਬਲਾ ਹੋਏਗਾ ਉਹ ਮਹਾ ਮੁਕਾਬਲਾ ਸੁਨੱਖੀ ਪੰਜਾਬਣ ਸੀਜ਼ਨ ਸੱਤ ਨੂੰ ਵੈਸੇ ਹੀ ਲੱਕੀ ਮੰਨਿਆ ਜਾਂਦਾ ਹੈ, ਤੇ ਇੱਥੋਂ ਲੈ ਕੇ ਜਾਵਾਂਗੇ ਜੀ ਅ, ਪੰਜਾਬਣਾ ਤੇ ਇਹਨਾਂ ਨੂੰ ਨਵਾਜ਼ਾਂਗੇ ਗੋਲਡ ਪਲੇਟਡ ਸੱਗੀ ਫੁੱਲ ਦੇ ਨਾਲ ਔਰ ਇਹਨਾਂ ਨੂੰ ਅ, ਇੱਕ ਟੂਰ ਬਾਹਰ ਦਾ ਦਿੱਤਾ ਜਾਏਗਾ ਔਰ ਉਸ ਤੋਂ ਬਾਅਦ ਇਹਨਾਂ ਨੂੰ ਬਹੁਤ ਸਾਰੇ ਕੈਸ਼ ਪ੍ਰਾਈਜ਼ਸ ਹੋਣਗੇ, ਇਹਨਾਂ ਨੂੰ ਇੱਕ ਵੈਬ ਸੀਰੀਜ਼ ਦਿੱਤੀ ਜਾਏਗੀ, ਇੱਕ ਸ਼ਾਰਟ ਮੂਵੀ ਦਿੱਤੀ ਜਾਏਗੀ ਔਰ ਉਹਦੇ ਹੱਕਦਾਰ ਸਿਰਫ ਇਕੱਲੀ ਪੰਜਾਬਣ ਨਹੀਂ ਹੋਏਗੀ। ਸੁਨੱਖੀ ਪੰਜਾਬਣ ਦੀ ਇਹ ਖਾਸੀਅਤ ਹੈ ਜੀ ਕਿ ਅ, ਸਭ ਤੋਂ ਵੱਡੀ ਗੱਲ, ਜਿੰਨੀਆਂ ਪਾਰਟਿਸਪੈਂਟਸ ਹੁੰਦੀਆਂ ਨੇ ਹਰ ਕੋਈ ਟਾਈਟਲ ਲੈ ਕੇ ਜਾਂਦਾ ਹੈ, ਕੋਈ ਖਾਲੀ ਹੱਥ ਨਹੀਂ ਘਰ ਮੁੜਦਾ, ਹਰ ਕੋਈ ਬ੍ਰਾਂਡ ਐਮਬੈਸਡਰ ਬਣਦਾ ਹੈ। ਅਸੀਂ ਚਾਹੁੰਦੇ ਹਾਂ ਕਿ ਪ- ਸੁਨੱਖੀ ਪੰਜਾਬਣ ਨੂੰ ਤੁਸੀਂ ਪਿਆਰ ਦਿੰਦੇ ਰਹੋ, ਸਾਡੇ ਇੰਸਟਾਗ੍ਰਾਮ ਨੂੰ, YouTube ਨੂੰ ਇਸੇ ਤਰੀਕੇ ਨਾਲ, ਤਾਂ ਕਿ ਮਾਂ ਬੋਲੀ Punjabi ਦੀ ਸੇਵਾ ਕਰਦੀ ਹੈ। ਔਰ ਸੇਵਾ ਸਿਰਫ ਨਾਮ ਦੀ ਨਹੀਂ ਹੈ, ਜੋ ਬੱਚੀ ਸਟੇਜ ਤੇ ਹੁੰਦੀ ਹੈ ਗ੍ਰੈਂਡ ਫਿਨਾਲੇ ਤੇ, ਉਹ ਪੈਂਤੀ ਅੱਖਰੀ ਪਹਿਲੇ ਸੁਣਾਉਂਦੀ ਹੈ, ਫਿਰ ਅਗਲੇ ਰਾਊਂਡ ਵਾਸਤੇ ਕੁਆਲੀਫਾਈ ਕਰਦੀ ਹੈ। ਤੇ ਇਸੇ ਤਰੀਕੇ ਨਾਲ ਦਿਓ ਅਸੀਸਾਂ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।